ਲਾ ਲਈ, ਮੈਂ ਗੱਲ ਕਰੀ ਜਾਂਦੀ, ਕੋਈ ਨੀ।
ਹੋਰ ਉਹਨਾਂ ਨੂੰ ਵੀ ਲਾ ਦੇ।
ਤੂੰ ਲਾ ਕੇ ਕਰਨਾ, ਮੈਨੂੰ ਗੱਲ ਕਰ ਲੈਣ ਦੇ ਪਹਿਲਾਂ।
ਚੱਲ ਮੈਂ ਤੇ ਭੂਆ ਹੋਰਾਂ ਨੂੰ ਲਾਉਣਾ ਸੀਗਾ।
ਅੱਛਾ, ਠੀਕ ਆ। ਕੋਈ ਨੀ, ਭੂਆ ਹੁਣ ਉਧਰ ਗਈਆਂ ਤੇਰੇ ਬਿਨਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਹਾਂ, ਤੂੰ ਦੱਸ ਕਿਵੇਂ ਆ? ਨਹੀਂ, ਮੈਂ ਤੈਨੂੰ ਯਾਦ ਕਰੀ ਜਾਂਦੀ ਸੀ, ਮੈਂ ਕਿਹਾ ਭੈਣ ਨੂੰ ਫੋਨ ਲਾਵਾਂ ਆਪਦੀ ਨੂੰ। ਹਾਂ, ਹੋਰ ਕੰਮ ਤਾਂ ਨਿਬੜਦੇ ਹੀ ਨਹੀਂ ਹਨਾ ਸਾਰਾ ਦਿਨ ਹੀ। ਹਾਂ, ਹੋਰ ਸੁਣਾਓ, ਘਰੇ ਠੀਕ ਆ ਸਾਰੇ? ਬੱਚੇ ਕਿਵੇਂ ਆ? ਠੀਕ ਆ, ਕੀ ਕਰੀ ਜਾਂਦੇ ਆ? ਅੱਛਾ, ਹੋਰ ਸੁਣਾਓ, ਆਉਣਾ ਨੀ? ਅੱਛਾ, ਹੋਰ ਦੱਸੋ। ਬਸ ਕੁਛ ਨੀ, ਮੈਂ ਆਖਿਆ ਮੈਂ ਫੋਨ ਲਾ ਲਾਂ ਦੀਦੀ ਨੂੰ ਤੇ ਗੱਲ ਕਰ ਲਾਂ ਮੈਂ। ਹੁਣ ਤਾਂ ਸੁਬਾਹ ਵੀ ਲਾਇਆ ਸੀ, ਫਿਰ ਐ ਜੇ ਹੋ ਜਾਂਦਾ ਨਾ, ਚਲੋ ਵੀ ਵਿਹਲੇ ਆ ਤੇ ਫੋਨ ਹੀ ਲਾ ਲਈਏ। ਹਾਂ ਹਾਂ ਹਾਂ, ਹੋਰ? ਵਧੀਆ ਬਸ। ਹਾਂ, ਸੱਸ ਮੇਰੀ ਬਾਹਰ ਨੂੰ ਗਈ ਆ। ਹਾਂ। ਹੋਰ? ਅੱਛਾ, ਠੀਕ ਆ। ਕੀ ਕਰੀ ਜਾਂਦੇ ਬੱਚੇ? ਅੱਛਾ।
ਅਮਨੇ, ਕੀ ਕਰੀ ਜਾਨੀ ਹੈ?
ਠੀਕ ਆ।
ਕੀ ਕਰੀ ਜਾਨੀ ਹੈ?
ਗੱਲ ਕਰੀ ਜਾਂਦੀ ਮੰਮੀ।
ਕਿਹਦਾ?
ਮੇਰੀ ਭੈਣ ਦਾ।
ਅੱਛਾ।
ਉਹ ਸੱਸ ਸੀ ਮੇਰੀ, ਆਂਦੀ ਕੀ ਕਰੀ ਜਾਂਦੀ? ਇਹ ਤਾਂ ਹੀ ਲੱਗਦੀ ਰਹਿੰਦੀ ਫੋਨ ਲਾਈ।
ਵੇਹਨੀ ਐ, ਫੋਨ ਫਾਨ ਲਵਾ ਕੇ ਪੁੱਛਦੀ ਐ ਅਮਨੇ ਨੂੰ ਕੀ ਕਰੀ ਜਾਂਦੀ ਐ। ਕੁੜੀਆਂ ਨੂੰ ਫੋਨ ਹੀ ਲਵਾ ਲਾਂ ਮੈਂ ਵੀ, ਕੇਰਾਂ ਤਾਂ ਕੰਮ ਕਰ ਲਾਂ ਕੋਈ। ਵੇਖਾਂ ਕੋਈ ਕੁੜੀਆਂ ਦਾ ਫੋਨ ਫਾਨ ਆਇਆ ਕਿ ਨਹੀਂ।
ਹਾਂ, ਹੋਰ ਦੱਸ ਠੀਕ ਆ?
ਅਮਨੇ?
ਹਾਂ, ਕੀ ਬਣਦਾ?
ਅਮਨੇ, ਕਿਹਦਾ ਫੋਨ ਹੈ?
ਮੇਰੀ ਭੈਣ ਦਾ ਮੰਮੀ।
ਮੈਂ ਵੀ ਲਵਾਉਣਾ ਸੀ ਭਿੰਦਰ ਹੋਰਾਂ ਨੂੰ ਜਦੋਂ ਆਉਣੀ ਆ ਪੁੱਤ ਤੂੰ।
ਕੋਈ ਨੀ ਲਾ ਲਈ, ਮੈਂ ਗੱਲ ਕਰੀ ਜਾਂਦੀ, ਕੋਈ ਨੀ।
ਹੋਰ ਉਹਨਾਂ ਨੂੰ ਵੀ ਲਾ ਦੇ।
ਤੂੰ ਲਾ ਕੇ ਕਰਨਾ, ਮੈਨੂੰ ਗੱਲ ਕਰ ਲੈਣ ਦੇ ਪਹਿਲਾਂ। ਹੋਰ ਦੱਸ ਠੀਕ ਹੋ?
ਚੱਲ ਮੈਂ ਤੇ ਭੂਆ ਹੋਰਾਂ ਨੂੰ ਲਾਉਣਾ ਸੀਗਾ।
ਅੱਛਾ ਠੀਕ ਆ। ਕੋਈ ਨੀ, ਭੂਆ ਹੁਣ ਉਧਰ ਗਈਆਂ ਤੇਰੇ ਬਿਨਾਂ। ਹੋਰ ਦੱਸੋ ਠੀਕ ਹੋ?
ਮੈਂ ਵੀ ਦੋ ਤਿੰਨ ਦਿਨ ਹੋ ਗਏ ਗੱਲ ਹੋਈ ਨੀ ਮੇਰੀ।
ਹਾਂ ਭੈਣੇ।
ਮੈਂ ਆਖਿਆ ਸੀ ਮੇਰਾ ਆਪ ਚਿੱਤ ਉਧਰ ਆਇਆ ਪਿਆ ਸੀ। ਮੈਂ ਆਖਿਆ ਮੈਂ ਵੀ ਫੋਨ ਲਵਾ ਲਾਂ।
ਹਾਂ, ਹੋਰ ਸੁਣਾ। ਤੇ ਮੇਰੀ ਸੱਸ ਆ ਹੁੰਦੀ ਰਹਿੰਦੀ। ਹਾਂ, ਦੇਖਾਂ ਮੰਮੀ ਕੀ ਕਰੀ ਜਾਂਦੀ, ਕੋਲ ਦੇ ਅੰਦਰ ਵੜੀ ਆ। ਸੁੱਤੀ ਪਈ ਆ। ਹੁਣ ਮੈਂ ਆਵਦੀ ਭੈਣ ਨੂੰ ਫੋਨ ਲਾ ਲੈਂਦੀ ਹਾਂ। ਨਹੀਂ, ਗੱਲ ਹੀ ਨਹੀਂ ਕਰਨ ਦਿੰਦੀ, ਐਂ ਕਰੀ ਜਾਂਦੀ ਹੈ, ਫੋਨ ਲਾਈ ਬੈਠੀ ਹੈ, ਫੋਨ ਲਾਈ ਬੈਠੀ ਹੈ। ਚਲੋ 2 ਮਿੰਟ ਰੱਬਾ ਇਹਨੂੰ ਸਮਾਤਾ। ਹੈਲੋ, ਹਾਂ, ਕਿਵੇਂ ਆ ਦੀਦੀ? ਹੋਰ ਠੀਕ ਆ, ਵਧੀਆ। ਮੈਂ ਚਾਦਰ ਦੀ ਝਾੜ ਕੇ ਵਿਛਾਈ ਜਾਂਦੀ ਸੀ, ਹੁਣ ਸੁੱਤੀ ਮੇਰੀ ਸੱਸ, ਸ਼ੁਕਰ ਆ 2 ਮਿੰਟ ਮੈਂ ਕਿਹਾ ਪਈ ਆ, ਮੈਂ ਵੇਖ ਕੇ ਆਈ ਪਹਿਲਾਂ ਅੰਦਰ। ਤੂੰ ਕਾਹਤੋਂ ਟੈਨਸ਼ਨ ਲੈਨੀ ਆ, ਸੁੱਤੀ ਪਈ ਆ, ਮੈਂ ਦੇਖ ਆਈ। ਹਾਂ, ਨਹੀਂ ਨਹੀਂ, ਕਹਿ ਕੇ ਤਾਂ ਦੇਖਣ ਦੇ ਲੈ, ਮੈਂ ਗੱਲ ਨਹੀਂ ਕਰਨੀ ਅੱਜ ਭੈਣ ਨਾਲ। ਹੋਰ ਕੀ ਕਰੀ ਜਾਂਦੇ ਹੋ? ਪਕੌੜੇ, ਹਾਏ ਮੈਨੂੰ ਵੀ ਭੇਜ ਦੇ ਪਕੌੜੇ। ਹਾਂ, ਹੋਰ ਦੱਸ। ਨਹੀਂ, ਜਦੋਂ ਗੱਲ ਕਰਦੀ ਉਦੋਂ ਹੀ ਉੱਤੇ ਆ ਜਾਂਦੀ ਆ, ਉੱਤੇ ਹੀ ਉੱਤੇ ਆ ਜਾਂਦੀ ਆ। ਹੋਰ ਪੁੱਛਣ ਲੱਗ ਜੂਗੀ, ਕਿਹਦੇ ਨਾਲ ਗੱਲ ਕਰਦੀ ਆਂ, ਕਿਹਦੇ ਨਾਲ ਕਰਦੀ ਆਂ? ਮੈਂ ਕਿਹਦੇ ਨਾਲ ਗੱਲ ਕਰਨੀ ਆ, ਮੇਰੇ ਭੈਣ ਭਰਾ ਹੈ ਨੀ ਕੋਈ ਦੱਸ? ਕੋਈ ਗੱਲ ਵੀ ਨੀ ਕਰਨ ਦਿੰਦੀ ਮੈਨੂੰ, ਐਂ ਕਰੀ ਜਾਂਦੀ ਰਹਿੰਦੀ ਆ। ਇਹ ਤੋਂ ਵੀ ਅੱਕੀ ਪਈ ਆ ਮੈਂ। ਹੋਰ ਇੰਨਾ ਥੋੜਾ ਹੁੰਦਾ ਗਾ ਉਹ, ਹਾਂ ਕੰਟਰੋਲ ਰੱਖਦੀ ਆ ਵੀ ਗੱਲ ਕਿਹਦੇ ਨਾਲ ਕਰਦੀ, ਸਾਰੀ ਗੱਲ ਦੱਸ।
ਅਮਨੇ,
ਹਾਂ ਮੰਮੀ, ਆ ਗਈ। ਹਾਂ ਮੰਮੀ।
ਫੋਨ ਕਿਹਦਾ ਹੈ?
ਮੇਰੀ ਭੈਣ।
ਪਿੰਦਰ ਦਾ?
ਨਹੀਂ, ਮੇਰੀ ਭੈਣ ਦਾ।
ਭਿੰਦਰ ਨੂੰ ਲਾ ਦਿੰਦੀ ਤੇ ਮੈਂ ਕਦੋਂ ਦਾ ਤੈਨੂੰ ਕੱਲ ਵੀ ਆਖਿਆ, ਅੱਜ ਵੀ ਗੇੜ ਨਾ, ਭੈਣ ਤਾਂ ਤੇਰੀ ਦਿਸ ਜਾਂਦੀ ਤੈਨੂੰ ਤੜਕੇ ਤੋਂ ਜਦੋਂ ਆਉਣੀ ਹੈ ਭੈਣ ਦਾ, ਜਦੋਂ ਆਉਣੀ ਆ ਉਹਦੀ ਭੈਣ ਦਾ। ਨਾ ਕਿਤੇ ਭੂਆ ਨੂੰ ਫੋਨ ਲਾਇਆ, ਨਾ ਕਿਤੇ।
ਸਮਝ ਲਾਉਣੀ ਤੈਨੂੰ, ਚੰਗਾ ਫਿਰ ਠਹਿਰ ਕੇ, ਠੀਕ ਆ।
ਹਾਂ ਮੰਮੀ।
ਤੈਨੂੰ ਕਈ ਵਾਰ ਕੱਲ ਵੀ ਆਖਿਆ ਮੈਂ ਭਿੰਦਰ ਹੋਰਾਂ ਨੂੰ ਲਾ ਦੇ, ਨਾ ਤੂੰ ਕੱਲ ਲਾਇਆ, ਨਾ ਤੂੰ ਕਿਤੇ ਜਦੋਂ ਆਉਣੀ ਆ ਭੈਣ ਦਾ ਫੋਨ, ਜਦੋਂ ਤੜਕੇ ਤੋਂ ਮੈਂ ਤਾਂ ਬੋਲਦੀ ਨਹੀਂ ਲੱਗਦੀ, ਤੜਕੇ ਤੋਂ 6 ਵਜੇ ਤੋਂ ਲੱਗਦਾ ਭੈਣ ਹੀ ਲੋਟ ਆਉਂਦੀ ਆ। ਕਿਤੇ ਭੈਣ ਨੂੰ ਫੋਨ ਲਾ ਲਿਆ, ਕਿਤੇ ਭੈਣ ਨੂੰ ਆਜੋ ਲੀੜੇ ਬਣਾ ਲਿਆ, ਕਿਤੇ ਭੈਣ ਨੂੰ ਕਹਿੰਦੀ ਆ ਫਲਾਨੀ ਚੀਜ਼ ਲਿਆਂਦੀ। ਜਿਹੜੀਆਂ ਤੇਰੀਆਂ ਨਨਾਣਾਂ ਉਹ ਵੀ ਕਿਸੇ ਦੀਆਂ ਧੀਆਂ ਐ। ਕਿਤੇ ਭੂਆ ਨੂੰ ਲਾਇਆ, ਕਿਤੇ ਭੈਣ ਨੂੰ ਲਾਇਆ, ਕਿਤੇ ਆਪਦੀਆਂ ਮਾਸੀਆਂ ਨੂੰ ਇੱਧਰ ਲਾਇਆ? ਜਦੋਂ ਆਉਣੀ ਆ
ਉਹ ਮੰਮੀ ਆਪ ਹੀ ਨੀ ਮੇਰੇ ਨਾਲ ਗੱਲ ਕਰਦੀਆਂ, ਮੇਰੀ ਭੈਣ ਹੁਣ ਮੈਨੂੰ ਆਪ ਫੋਨ ਲਾਉਂਦੀ ਹੈ।
ਆਪ ਨਹੀਂ ਲਾਉਂਦੀ, ਮੈਨੂੰ ਇੰਨਾ ਤਾਂ ਪਤਾ, ਮੈਨੂੰ ਗੁਰਵਿੰਦਰ ਦੱਸਦਾ ਹੈ ਵੀ ਮੈਂ ਵੇਖਿਆ ਉਹ ਆ, ਮੈਂ ਪੁੱਛਿਆ, ਮੈਂ ਨਹੀਂ ਪੁੱਤ ਕਦੇ ਨੀ ਕੁੜੀਆਂ ਨੂੰ ਫੋਨ ਲਾਇਆ। ਉਹ ਕਹਿ ਦਿੰਦਾ ਹੁੰਦਾ ਮੰਮੀ, ਮੈਂ ਕਿਹਾ ਜਦੋਂ ਮੈਂ ਉਹਨੇ ਨੂੰ ਪੁੱਛਦੀ ਉਹ ਤਾਂ ਕਹਿੰਦੀ ਉਹ ਲਾਉਂਦੀਆਂ। ਉਹ ਕਹਿੰਦਾ ਮੰਮੀ ਤੈਨੂੰ ਤਾਂ ਅਨਪੜ੍ਹ, ਤੈਨੂੰ ਤਾਂ ਪਤਾ ਨਹੀਂ, ਇਹਦਾ ਲੱਗਿਆ ਹੁੰਦਾ, ਉਹਨੇ ਇੱਕ ਦਿਨ ਨਹੀਂ ਲਾਇਆ ਇਹਦਾ ਕਿਤੇ, ਭੈਣ ਨੇ ਨਹੀਂ ਲਾਇਆ।
ਉਹ ਜਾਂ ਉਹ ਆ ਜਿਹੜਾ ਲੂਤੀਆਂ ਲਾਉਂਦਾ ਗਾ, ਮੈਂ ਕਰੂੰਗੀ ਉਹਦੇ ਨਾਲ ਗੱਲ।
ਉਹਨੇ ਮੈਨੂੰ ਦੱਸਿਆ ਹੈ। ਉਹ ਕਹਿੰਦਾ ਨਾ ਆਪ ਫੋਨ ਲਾਉਂਦੀ ਆ, ਉਹ ਨਹੀਂ ਲਾਉਂਦੇ। ਜਿਹੜੀਆਂ ਤੇਰੀਆਂ ਭੂਆ ਉਹ ਵੀ ਕਿਸੇ ਦੀਆਂ ਧੀਆਂ, ਜਿਹੜੀਆਂ ਮੇਰੀਆਂ ਧੀਆਂ ਉਹ ਵੀ ਕਿਸੇ ਦੀਆਂ ਧੀਆਂ। ਚੱਲ ਫਿਰ ਹੁਣ ਐਂ ਕਰ, ਮੇਰੀ ਗੱਲ ਸੁਣ, ਮੈਂ ਥੋੜੇ ਘਣੇ ਪੈਸੇ ਦੇ ਤੇਰੀਆਂ ਭੂਆ ਹੋਰਾਂ ਨੂੰ ਮੈਂ ਲੀੜੇ ਲੂੜੇ ਦੇ ਆਵਾਂ ਜਾ ਕੇ।
ਮੇਰੇ ਕੋਲ ਕਿੱਥੇ ਪੈਸਾ ਮੰਮੀ, ਮੈਨੂੰ ਕੌਣ ਫੜਾਉਂਦਾ ਗਾ?
ਤੁਹਾਡੇ ਕੋਲ ਹੀ ਪੈਸੇ ਆ। ਹੁਣ ਤੇਰੀ ਮੰਮੀ ਨਹੀਂ ਗਈ ਤੇਰੀ ਭੂਆ ਕੋਲੇ?
ਗਈ ਸੀਗੀ।
ਫਿਰ ਦੱਸ ਕੀ ਲੈ ਕੇ ਗਈ ਸੀ?
ਖਾਣ ਨੂੰ ਸਾਰਾ ਸਮਾਨ ਲੈ ਗਈ ਸੀ, ਕੱਪੜੇ ਲੀੜੇ।
ਤੇ ਫਿਰ ਤੇਰੀ ਭੂਆ ਦਾ ਐਂ ਦੱਸ ਕਿੰਨਾ ਚਿੱਤ ਖੁਸ਼ੀ ਹੋਇਆ, ਹੋਇਆ ਕਿ ਨਹੀਂ ਹੋਇਆ?
ਹਾਂਜੀ।
ਤੇ ਜੇ ਤੇਰੀ ਮੰਮੀ ਤੇਰੇ ਕੋਲੇ ਆਵੇ, ਤੈਨੂੰ ਲੀੜਾ ਲੱਤਾ ਲਿਆਵੇ, ਤੇ ਫਿਰ ਤੇਰਾ ਮਨ ਕਿੰਨਾ ਖੁਸ਼ ਹੋਊ। ਤੇਰੀ ਭਰਜਾਈ ਆਵੇ, ਕਿੰਨਾ ਮਨ ਖੁਸ਼ ਹੋਊਗਾ ਤੇਰਾ, ਐਂ ਦੱਸ ਹੋਊਗਾ ਕਿ ਨਹੀਂ?
ਹਾਂਜੀ।
ਹਾਂ, ਤੇ ਫਿਰ ਇਹ ਵੀ ਹੁਣ ਇਹ ਵੀ ਆਪਾਂ ਜਿਹੜੀਆਂ ਤੇਰੀਆਂ ਭੂਆ ਹੈ, ਹੁਣ ਉਹਨਾਂ ਦੇ ਵੀ ਨਾ ਤਾਂ ਤੇਰੀ ਦਾਦੀ ਰਹਿ ਗਈ, ਨਾ ਤੇਰਾ ਦਾਦਾ ਰਹਿ ਗਿਆ।
ਹਾਂ।
ਹਨਾ, ਉਹ ਵੀ ਜੇ ਹੁਣ ਤੁਸੀਂ ਮੈਨੂੰ ਕੁਛ ਦਿਓਗੇ ਲੀੜਾ ਲੱਤਾ ਤੇ ਮੈਂ ਫੇਰ ਹੀ ਜਾਊਂ। ਜੇ ਮੈਂ ਜਾਊਂਗੀ ਉਹਨਾਂ ਦਾ ਵੀ ਬਹੁਤ ਮਨ ਖੁਸ਼ ਹੋਊ ਵੀ ਹੁਣ ਸੌ ਸੁੱਖਾਂ ਦੀਆਂ। ਮੇਰੇ ਕੋਲ ਤਾਂ ਦੋ ਮੇਰੀਆਂ ਨਨਾਣਾਂ ਹੈ, ਦੋ ਮੇਰੀਆਂ ਧੀਆਂ ਹੈ। ਤੇ ਜੇ ਹੁਣ ਤੇਰੀ ਧੀ ਹੈ, ਜੇ ਤੇਰੀ ਧੀ ਕੋਲੇ ਜਦੋਂ ਤੇਰੇ ਨੂੰਹ ਆ ਗਈ ਉਹ ਨਾ ਜਾਵੇ, ਚਾਹੇ ਫੋਨ ਨਾ ਲਾ ਕੇ ਦੇਵੇ, ਤੇ ਫਿਰ ਤੂੰ ਐਂ ਦੱਸ ਵੀ ਤੇਰਾ ਆਤਮਾ ਖੁਸ਼ ਹੋਊਗਾ ਕਿ ਦੁੱਖ ਦੇਊਗਾ, ਦੁਖੀ ਹੋਊਗਾ? ਐਂ ਦੱਸ ਮੈਨੂੰ।
ਤੁਸੀਂ ਤਾਂ ਮੰਮੀ ਮੇਰੀਆਂ ਅੱਖਾਂ ਖੋਲਤੀਆਂ, ਮੈਂ ਹੁਣ ਆਪਦੀ ਨਨਾਣਾਂ ਨੂੰ ਵੀ ਫੋਨ ਲਾਇਆ ਕਰੂੰਗੀ।
ਠੀਕ ਆ, ਸਿਆਣੇ ਦੀਆਂ ਜੰਮੀਆਂ ਆਪਾਂ ਇਹਨਾਂ ਤੋਂ ਕੀ ਲੈਣਾ, ਸੱਸ ਦੀਆਂ ਜੰਮੀਆਂ ਤੋਂ। ਤੇ ਵੀ ਆਪਣੀਆਂ ਐ ਕਹੇ ਵੀ ਐ ਕਿਹਾ ਕਰ ਮੇਰੀਆਂ ਭੈਣਾਂ, ਮੇਰੀ ਭੈਣ ਦੂਰ ਆ, ਜਿਹੜੀਆਂ ਮੇਰੀਆਂ ਨਨਾਣਾਂ ਹੈ, ਮੇਰੀਆਂ ਭੂਆ ਹੈ, ਉਹ ਪਹਿਲਾਂ।
ਠੀਕ ਆ ਮੰਮੀ।
ਹੁਣ ਮੇਰੀ ਗੱਲ ਸੁਣ ਪੁੱਤ, ਜਿਹੜੀਆਂ ਤੇਰੀਆਂ ਨਨਾਣਾਂ ਹੈ, ਤੇਰੀਆਂ ਭੂਆ ਹੈ ਨਾ, ਉਹਨਾਂ ਨੇ ਤੈਨੂੰ ਸਾਰਾ ਕੁਝ ਛੱਡਿਆ, ਜ਼ਮੀਨ ਵੀ ਛੱਡੀ ਹੈ ਤੇ ਸਾਰੇ ਘਰ-ਬਾਰ ਵੀ ਛੱਡਿਆ ਹਨਾ। ਤੇ ਜੇ ਫਿਰ ਹੁਣ ਆਪਾਂ ਉਹਦੀ ਕਦਰ ਨਾ ਉਹ ਚੀਜ਼ਾਂ ਦੀ ਪਾਵਾਂਗੇ ਤੇ ਫਿਰ ਆਪਣਾ ਮਾੜਾ ਕੰਮ ਆ।
ਹਾਂਜੀ।
ਤੇ ਭੈਣਾਂ ਤੋਂ ਭੈਣਾਂ ਚੱਲ ਵਰਤੋਂ ਦੀ ਸਕੀਰੀ ਹੈ, ਭੈਣਾਂ ਤੋਂ ਕੁਛ ਨਹੀਂ ਦਿੱਤਾ ਤੁਹਾਨੂੰ।
ਹਾਂਜੀ, ਨਹੀਂ।
ਭੈਣ ਨੂੰ ਤਾਂ ਤੂੰ ਵੀ ਆਈ ਆਂਦੀ ਵੀ ਜੇ ਆ ਗਈ ਤਾਂ ਤੂੰ, ਮੈਂ ਸੁਣੀ ਜਾਨੀ ਤੇਰੇ ਫੋਨ ਤੇ, ਆ ਜਾਓ ਮੈਂ ਤੁਹਾਨੂੰ ਲੀੜੇ ਬਣਾ ਕੇ, ਆ ਜਾਓ ਮੈਂ ਫਲਾਨੀ ਚੀਜ਼, ਮੈਂ ਸਾਰੀਆਂ ਸੁਣ ਲਵਾਂ। ਤੇ ਧੀਆਂ ਮੇਰੀ ਤੂੰ ਆਇਆ ਆਂਦੀ ਆ ਵੀ ਮੇਰੇ ਕੋਲ ਕੁਛ ਹੈ ਨਹੀਂ, ਮੈਨੂੰ ਕੋਈ ਫੜਾਉਂਦਾ ਨਹੀਂ।
ਨਹੀਂ ਮੰਮੀ, ਹੁਣ ਮੈਂ ਲਾਇਆ ਕਰੂੰਗੀ।
ਤੈਨੂੰ ਪਤਾ ਲੱਗ ਗਿਆ ਵੀ ਅੱਜ ਤੋਂ ਬਾਅਦ ਜਿਹੜੀਆਂ ਨਨਾਣਾਂ ਹੈ ਤੇ ਭੂਆ, ਉਹ ਇਸ ਘਰ ਦੀਆਂ ਧੀਆਂ, ਇਹਨਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ।
ਹਾਂ ਭੈਣਾਂ ਨੂੰ।
ਜਿੰਨਾ ਪਿਆਰ ਦਿਓਗੇ, ਜਿੰਨਾ ਇਹਨਾਂ ਨਾਲ ਤੁਸੀਂ ਪੁੱਤ ਰੱਖੋਗੇ, ਮਾਲਕ ਤੁਹਾਨੂੰ ਉਹਨੂੰ ਵੱਧ ਦੇਊਗਾ। ਪਰਮਾਤਮਾ ਸੱਚੇ ਪਾਤਸ਼ਾਹ ਤੁਹਾਨੂੰ ਬਹੁਤ ਜ਼ਿਆਦਾ ਦਊ, ਧੀਆਂ ਨੇ ਦਿੱਤਾ ਕਿਧਰੇ ਨਹੀਂ ਜਾਂਦਾ।
ਕੋਈ ਨੀ ਮੰਮੀ, ਆਪਾਂ ਹੁਣੇ ਉਹਨਾਂ ਨੂੰ ਫੋਨ ਲਾ ਕੇ ਗੱਲ ਕਰਦੇ ਹਾਂ।
ਠੀਕ ਆ।